ਨਗਰ ਨਿਵਾਸੀ ਵੀਰੋ ਜਿਹੜੇ ਪਰਪਸ ਨਾਲ ਆਪਾਂ ਇਕੱਠੇ ਹੋਏ ਆ ਉਹਦੇ ਵਾਸਤੇ ਆਪਾਂ ਇੱਕ ਕੋਈ ਮਤਾ ਪਾਉਣਾ ਹੈ, ਖੜੇ ਹੋਣਾ ਲੋਕਾਂ ਨੇ ਆਪਣੇ ਪਤਾ ਹੀ ਹੈ ਨਿੱਤ ਚੋਰੀਆਂ ਹੁੰਦੀਆਂ ਹੈ।
ਐਂ ਨਾ ਫਿਰ ਛੇੜਾ ਤਿੱਲੇ ਆਉਣਾ
ਹਰੇਕ ਦਿਨ ਹੀ ਹੁੰਦੀ ਹੈ ਤਕਰੀਬਨ ਉਦੋਂ 14 15 ਮੋਟਰਾਂ ਦੀਆਂ ਚੋਰੀਆਂ ਹੋ ਗਈਆਂ ਤਾਰਾਂ ਲਾ ਕੇ ਲੈ ਗਏ ਆ ਨੁਕਸਾਨ ਸਾਰਿਆਂ ਦਾ ਹੁੰਦਾ ਹੈ ਕਿਸੇ ਦਾ 2000 ਲੱਗਦਾ ਕਿਸੇ ਦਾ 5000 ਲੱਗਦਾ ਹੈ। ਇਹਦੇ ਸੰਬੰਧ 'ਚ ਹੁਣ ਆਪਾਂ ਇਕੱਠੇ ਹੋਏ ਆ ਜੇ ਆਪਣਾ ਪਿੰਡ ਦਾ ਵੀ ਏਕਾ ਕਰਨਾ ਹੈ ਤਾਂ ਵਧੀਆ ਗੱਲ ਹੈ ਬਾਜਾਂਗੇ ਜੇ ਨਾ ਕਰਾਂਗੇ ਬਈ ਨਿੱਤ ਹਰੇਕ ਬੰਦੇ ਨੇ ਲੁੱਟਿਆ ਜਾਣਾ ਹੈ। ਜੇ ਤਾਂ ਸਾਰੇ ਸਹਿਮਤ ਹੋਣਗੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੋਈ ਅਕਾਲੀ ਨਹੀਂ ਕੋਈ ਆਮ ਨਹੀਂ ਕੋਈ ਝਾੜੂ ਨਹੀਂ ਕੁਛ ਨਹੀਂ ਨਾ ਕਾਂਗਰਸੀ ਇੱਥੇ ਜੇ ਸਾਰੇ ਪਿੰਡ ਨੂੰ ਇੱਕ ਹੋਣਾ ਪੈਣਾ ਹੈ। ਜੇ ਇੱਕ ਮੁੱਠ ਹੋ ਕੇ ਆਪਾਂ ਕਰਾਂਗੇ ਤਾਂ ਆਪਾਂ ਕਾਮਯਾਬ ਰਵਾਂਗੇ ਨਹੀਂ ਬਈ ਨਿੱਤ ਛਿੱਤਰ ਵੀ ਖਾਵਾਂਗੇ ਤੇ ਲੁੱਟੇ ਤਾਂ ਜਾਣੀ ਹੈ
ਇਹ ਤਾਂ ਹੈ ਹੀ ਹੈ
ਬਈ ਚੋਰ ਘਰਾਂ 'ਚ ਵੜਨ ਲੱਗ ਗਏ ਸੁੱਤਿਆਂ ਪਿਆ ਤੋਂ ਸਾਡੇ ਘਰੋਂ ਦੋ ਮੋਬਾਈਲ ਲੈ ਗਏ ਚੱਕ ਕੇ
ਕਿਉਂ ਲੈ ਦੱਸ ਕਿਉਂ ਹਾਂ ਬੋਲ ਬੋਲ
ਤੁਸੀਂ ਕਾਹਤੋਂ ਇੰਨੀ ਗੂੜੀ ਨਹੀਂ
ਬਾਕੀ ਬਾਕੀ ਬਈ ਗੱਲ ਹੈ ਕਿ ਇਹ ਹੈ ਚਲੋ ਚੋਰ ਭਾਵੇਂ ਉਹ- ਇਹ ਇਹ ਵੀ ਹੁੰਦਾ ਹੈ ਚੋਰ ਆਪਾਂ ਚੋਰਾਂ ਨੂੰ ਸਮਝਾਈਏ ਵੀ ਚਲੋ ਜਿਹੜਾ ਫੜਿਆ ਜਾਂਦਾ ਹੈ, ਪਹਿਲੀ ਗੱਲ ਤਾਂ ਉਹਨੂੰ ਆਪਾਂ ਰਿਕੁਐਸਟ ਕਰਾਂਗੇ ਬਈ ਯਾਰ ਤੂੰ ਇਹਨਾਂ ਗੱਲਾਂ ਤੋਂ ਬਾਜ਼ ਆ ਜਾ ਜੇ ਨਹੀਂ ਆਉਂਦਾ ਬਈ ਮਗਰ ਨਹੀਂ ਪਿੰਡ ਦੇ ਕਿਸੇ ਬੰਦੇ ਨੇ ਜਾਣਾ ਉਹਦੇ ਭਾਵੇਂ ਕੋਈ ਹੈ ਭਾਵੇਂ ਕਿਸੇ ਦਾ ਤਾਇਆ ਚਾਚਾ ਮੁੰਡਾ ਭਤੀਜਾ ਕੁਝ ਵੀ ਹੈ
ਕੰਧ ਟੱਪ ਕੇ ਆਏ ਆ ਪਿੰਡ ਦੇ ਹੀ ਬੰਦੇ ਆ ਚੱਕਰ ਕੀ ਆ ਆਪਣੇ ਚੱਲਦੀ ਪਾਰਟੀ ਬਾਜੀ
ਜਿਹੜਾ ਮਗਰ ਗਿਆ ਉਹਦਾ ਭਾਂਡਾ ਤਿਆਗਾਂਗੇ ਪਿੰਡ ਵੱਲੋਂ ਬਸ ਹਾਂ ਬਸ ਉਹਨੂੰ ਕਿਸੇ ਬੰਦੇ ਨੇ ਬੁਲਾਉਣਾ ਨਹੀਂ ਹਾਂ ਹਾਂ ਪਿੰਡ ਵੱਲੋਂ ਨਾ ਪਿੰਡ ਵੱਲੋਂ ਉਹ ਬੰਦੇ ਦਾ ਮੂੰਹ ਨਹੀਂ ਲਾਉਣਾ ਕਿਸੇ ਬੰਦੇ ਨੇ
ਹਾਂ ਬਸ ਕਿਹੜਾ ਮਗਰ ਜਾਊਗਾ ਕਹਿ ਦੇ ਕਿਹੜਾ ਮਗਰ ਜਾਊਗਾ
ਸਹੀ ਹੈ
ਹਾਂ
ਇੱਥੇ ਆ ਜਾ ਬਾਕੀ ਬਾਕੀ ਜਿਵੇਂ ਜਿਵੇਂ ਹੁਣ ਆਪਣਾ ਨਗਰ ਖੜਾ ਹੈਗਾ ਸਾਰੇ ਤਕਰੀਬਨ ਬੰਦੇ ਮੈਨੂੰ ਲੱਗਦਾ ਆਪਣੇ ਪਿੰਡ ਗੁਆੜੇ ਗੁਆੜੇ ਤੋਂ ਆਏ ਹੀ ਹੈ ਤੇ ਨਹੀਂ ਤਾਂ ਹੋਰ ਵੀ ਆ ਜਾਣਗੇ ਸਾਰੇ ਹੋਣਗੇ ਵੀ ਸਹਿਮਤ ਇਸ ਗੱਲ ਨਾਲ ਵੀ ਏਕਾ ਕਰਨਾ ਪੈਣਾ ਵੀ ਹੁਣੇ ਆਪਦੀਆਂ ਟੀਮਾਂ ਬਣਾ ਲਓ ਆਪਾਂ ਡਿਊਟੀਆਂ ਲਾ ਦਿਆਂਗੇ ਮੁੰਡਿਆਂ ਦੀਆਂ ਵੀ ਰਾਵਾਂ ਤੇ ਜਿਹੜਾ ਬੰਦਾ ਬਾਹਰ ਲਾਉਂਦਾ ਪਹਿਲਾਂ ਤਾਂ ਪਿਆਰ ਨਾਲ ਪੁੱਛੋ ਉਹਨੂੰ ਵੀ ਤੂੰ ਕੀ ਲੈਣਾ ਹੈ ਬਈ ਜੇ 19 ਕੀ ਉਹਦੇ ਚ ਆਪਾਂ ਨੂੰ ਗੜਬੜ ਲੱਗਦੀ ਹੈ ਫੜ ਕੇ ਪੰਚਾਇਤ ਕੋਲੋਂ ਲਿਆਓ ਤੇ ਨਹੀਂ ਤਾਂ ਫਿਰ ਧੌਲਾ ਦਫਾ ਕਰਾਂਗੇ ਉਹਦੇ ਜੇ ਗਲਤ ਹੋਊਗਾ ਤਾਂ ਨਜਾਇਜ਼ ਕੋਈ ਕੁੱਟਿਆ ਨਾ ਜਾਵੇ
ਨਹੀਂ ਨਹੀਂ ਹਾਂ ਹਾਂ, ਸਹਿਮਤ ਆ ਸਾਰੇ ਹਾਂ, ਬਸ। ਹਾਂ ਹੂੰ
ਨਹੀਂ ਨਹੀਂ ਜੇ ਕੋਈ ਬੰਦਾ ਕੋਈ ਇਹੋ ਜਿਹਾ ਮਿਲਦਾ ਨਾ ਉਹਦੇ ਨਾਲ ਬਾਹ ਲੱਗਦੀ ਇਹ ਆ ਵੀ ਉਹਨੂੰ ਫੜ ਲਓ ਬਸ ਉਹਨੂੰ ਕੋਈ ਕੁੱਟ ਮਾਰਨ ਦੀ ਲੋੜ ਨਹੀਂ
ਹਾਂ।
ਨਹੀਂ ਨਹੀਂ ਲੋੜ ਹੀ ਨਹੀਂ ਉਹਦਾ ਹਾਂ
ਉਹ ਆਪ
ਬਾਹਰ ਦੇ ਬੰਦੇ ਨੂੰ ਤਾਂ ਤੁਸੀਂ ਫੜ ਲਓਗੇ ਜਿਹੜੇ ਪਿੰਡ ਦੇ ਬੰਦੇ ਆ ਉਹਨਾਂ ਨੂੰ ਕਿਵੇਂ ਫੜੋਗੇ ਮੇਰੇ ਘਰੋਂ ਚੋਰੀ ਪਿੰਡ ਦੇ ਬੰਦੇ ਨੇ ਕੀਤੀ ਆ ਮਹੀਨਾ ਹੋ ਗਿਆ ਮੈਨੂੰ ਫਿਰਦੇ ਨੂੰ ਉਹਨਾਂ ਦੇ ਮਗਰ ਨਾਲੇ ਮੇਰੇ ਮੋਬਾਈਲ ਚੱਕੇ
ਕੀ ਗੱਲ ਪਿੰਡ ਦੇ ਨੇੜਿਓਂ ਲੱਗਦੇ ਆ ਪਿੰਡ ਦੇ ਨੇੜਿਓਂ ਲੱਗਦੇ ਆ ਕਾ ਨਾਂ ਲੈ ਉਹਦਾ ਨਾਂ ਲੈ
ਨਹੀਂ ਯਾਰ
ਗਏ ਨਾਲੇ ਮਿੰਟਾਂ
ਨਾਂ ਲੈ
ਚੱਲ ਮੰਦਰਾ ਹੁਣ ਇਸ ਗੱਲ ਤੇ ਆ
ਕਰਦੇ
ਨਾਂ ਲੈ
ਇੱਕ ਮਿੰਟ ਤੈਨੂੰ ਪਤਾ ਬੰਦੇ ਨੇ ਚੋਰੀ ਕੀਤੀ ਆ ਤੂੰ ਦਰਖਾਸਤ ਦੇ ਕੇ ਆਇਆ
ਹਾਂ ਦਰਖਾਸਤ ਮੈਂ ਦਿੱਤੀ ਆ ਪਰ ਗੱਲ ਸੁਣ ਲਓ ਦਰਖਾਸਤ ਮੈਂ ਉਵੇਂ ਨਹੀਂ ਦਿੱਤੀ ਗਈ ਮੇਰੀ ਗੱਲ ਸੁਣ ਲਓ ਪਹਿਲਾਂ ਮੈਂ ਦਰਖਾਸਤ ਇਉਂ ਦਿੱਤੀ ਆਪਦੇ ਸਿਮ ਕਢਾਏ ਮੈਂ ਕਿਹਾ ਵੀ ਜਿੰਨਾ ਚਿਰ ਮੈਨੂੰ ਪਤਾ ਨਹੀਂ ਲੱਗਦਾਗਾ ਜਦੋਂ ਮੈਨੂੰ ਪਤਾ ਲੱਗ ਗਿਆ ਮੈਂ ਉਹਨਾਂ ਦੇ ਦੂਜੇ ਘਰਦਿਆਂ ਦੇ ਘਰੇ ਗਿਆ ਮਹੀਨਾ ਹੋ ਗਿਆ ਮੈਨੂੰ ਮਿੰਨਤਾਂ ਕੱਢਦੇ ਫਿਰਦੇ ਨੂੰ ਫੜਾਉਣ ਨਹੀਂ ਮੈਂ ਜਾਂਦਾਗਾ ਕਿਉਂ ਕਿਉਂਕਿ ਜੇ ਮੈਂ ਫੜਾਉਂਗਾ ਛਡਾਉਣ ਵਾਲੇ ਪਹਿਲਾਂ ਜਾ ਵੜਦੇ ਆ
ਹਾਂ ਕਿਵੇਂ ਹਾਂ।
ਸਹੀ ਹਾਂ ਗੱਲ ਸਹੀ ਹੈ ਸਹੀ ਸਹੀ ਗੱਲ ਆ ਸਹੀ ਗੱਲ ਆ ਨਹੀਂ ਨਹੀਂ
ਦੱਸੀਆਂ ਗੱਲਾਂ ਸੁਣਦਾ ਹੀ ਰਹਿਣਾ ਮੈਂ 24 ਘੰਟੇ ਪਿੰਡ 'ਚ ਠੀਕ ਆ ਨਾ ਅੱਛਾ
ਇੱਕ ਇੱਕ ਮਿੰਟ ਖੜ ਜਾ ਚੁੱਪ ਖੜ ਜਾ
ਹਾਂ ਉਹ
ਦੂਜਾ ਨੰਬਰ ਸਾਨੂੰ ਮਹੀਨਾ ਹੋ ਗਿਆ ਉਹਨਾਂ ਦੀਆਂ ਮਿੰਨਤਾਂ ਕਰਦਿਆਂ ਫਿਰਦਿਆਂ ਨੂੰ ਨਾਲੇ ਤਾਂ ਸਾਡੇ ਮੋਬਾਈਲ ਗਏ ਘਰੋਂ ਨਾਲੇ ਸਾਨੂੰ ਲਾਰੇ ਲਾਈ ਜਾਂਦੇ ਆ ਅੱਜ ਦਿੰਨੇ ਸਵੇਰ ਦਿੰਨੇ ਆ ਅੱਜ ਦਿੰਨੇ ਸਵੇਰ ਦਿੰਨੇ ਤੁਹਾਡੇ ਮੋਬਾਈਲ ਤੁਹਾਨੂੰ ਦਵਾ ਦਿਆਂਗੇ ਜੇ ਦੂਜਿਆਂ ਕੋਲੋਂ ਗੱਲਾਂ ਸੁਣੀਦੀਆਂ ਤੇਰੇ ਮੇਰੇ ਵਰਗੇ ਦੋਸਤਾਂ ਕੋਲੋਂ ਉਹ ਯਾਰ ਬਾਈ ਜੇ ਤੂੰ ਫੜਾ ਵੀ ਦੇਂਗਾ ਤੂੰ ਉਦੋਂ ਪਹਿਲਾਂ ਉਹਨਾਂ ਨੇ ਪਿੰਡ ਆ ਜਾਣਾ
ਬਾਈ ਜੇ ਰੋਣ
ਉਹ ਇਹਦਾ ਫਿਰ ਗੱਲਾਂ ਆਏ
ਆਹ ਗੱਲਾਂ ਸੁਣਨ ਨੂੰ ਮਿਲਦੀਆਂ ਫਿਰ ਫਾਇਦਾ ਕੀ ਆ
ਨਹੀਂ ਨਹੀਂ ਹੈ ਵੀ ਐ ਆ, ਸਹੀ ਹੈ ਸਹੀ
ਤੂੰ ਪਹਿਲਾਂ ਗੱਲ ਕੀ ਆ ਮੇਰੀ ਇੱਕ ਮਿੰਟ ਮੇਰੀ ਗੱਲ
ਇਹ ਨਹੀਂ ਫਿਰ ਫਾਇਦਾ ਕੀ
ਨਹੀਂ ਫਾਇਦਾ ਫਿਰ ਐਂ ਲੁੱਟੇ ਜਾਵਾਂਗੇ।
ਤੂੰ ਅੱਜ ਇੱਕ ਮਿੰਟ ਖੜ। ਤੂੰ ਅੱਜ ਨਾਂ ਲਿਖਾ ਗਿਆ ਕਿਹੜੇ ਬੰਦੇ ਤੂੰ ਆ ਸ਼ੱਕੀ ਆ ਫੜੇ ਆ ਠੀਕ ਆ ਠੋਕ ਕੇ ਗਵਾਹੀ ਦੇ ਗਿਆ ਇੱਕ ਮਿੰਟ
ਹਾਂ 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 ਬਾਹਰ ਦੇ ਬੰਦਿਆਂ ਨੂੰ ਤਾਂ ਤੁਸੀਂ ਫੜ ਦੋਗੇ ਪਿੰਡ ਦੇ ਨੂੰ ਕਿਵੇਂ ਫੜੋਗੇ
ਯਾਰ ਤੂੰ ਉਹਨਾਂ ਦਾ ਤੂੰ ਉਹਨਾਂ ਮੈਂ ਜਾਣਦਾ ਉਹਨਾਂ ਦਾ ਨਾਂ ਲਿਖਾ ਗਿਆ ਠੀਕ ਆ ਵੀ ਆਹ ਬੰਦੇ ਨੇ ਮੇਰੀ ਚੋਰੀ ਕੀਤੀ ਆ
ਹਾਂ। ਹਾਂ ਮੈਂ ਇਹੀ ਚਾਹੁੰਦਾ ਸੀਗਾ ਮੇਰੇ ਮਾਲਕ ਨੇ ਮੇਰੀ ਬਾਹ ਫੜੀ ਆ ਸੁਣੀ ਆ ਮੈਂ ਚਾਹੁੰਦਾ ਸੀ ਕਿਤੇ ਬੰਦਿਆਂ 'ਚ ਮੇਰੀ ਗੱਲ ਹੋਵੇ ਤੇ ਮੈਂ ਫੜਾਵਾਂ ਛਡਾਉਣ ਵਾਲਾ ਨਾ ਮਗਰ ਜਾਵੇ ਫਿਰ
ਹਾਂ ਹਾਂ। ਹਾਂ ਯਾਰ ਤੈਨੂੰ ਮੈਂ ਦੱਸਤਾ ਤੇਰਾ ਸਾਰੇ ਹੀ ਵਾਅਦਾ ਕਰਦੇ ਆ ਤੂੰ ਨਾਂ ਲਿਖਾ ਕੇ ਆ ਉੱਥੇ ਬੰਦਿਆਂ ਦੇ ਉਦੋਂ ਬਾਅਦ ਕਿਹੜਾ ਕੋਈ ਗਾਊਗਾ ਵੀ ਵੇਖਾਂਗੇ
ਪਰ ਮੇਰੀ ਮਾਲਕ ਨੇ ਸੁਣੀ ਐ ਆ ਇਕੱਠ ਹੋ ਗਿਆ।
ਨਹੀਂ ਨਹੀਂ ਹੱਲ ਹੱਲ ਆਹੀ ਹੁੰਦਾ
ਹਾਂ ਹਾਂ
ਹਾਂ
ਛਡਾਉਣਾ ਤਾਂ ਬੈਠੇ ਆ
ਹਾਂ ਬਾ ਤੂੰ ਨਾਂ ਲਿਖਾ ਕੇ ਵੀ ਆਹ ਬੰਦੇ ਨੇ ਮੇਰੀ ਚੋਰੀ ਕੀਤੀ ਆ ਪਿੰਡ ਜੋ ਪਿੰਡ ਜੋ ਕੋਈ ਬੰਦਾ ਉਹਨਾਂ ਮਗਰ ਗਿਆ ਤੇ ਆਪਾਂ ਕੋਈ ਨਹੀਂ ਫਿਰ ਤੇਰੇ ਨਾਲ ਆ ਸਾਰਾ ਪਿੰਡ ਨਾਲ ਆ ਤੂੰ ਅੱਜ ਹੀ ਲਿਖਾ ਗਿਆ ਬਸ ਜਾ
ਹਾਂ ਹਾਂ ਮੈਂ ਲਿਖਾ ਕੇ ਆਉਂਗਾ ਬਾਈ ਹੁਣ। ਹਾਂ। ਬਸ ਠੀਕ ਆ ਮੈਂ ਲਿਖਾ ਕੇ ਆਉਂਗਾ ਹੁਣ। ਮੈਨੂੰ ਸਬੂਤ ਆ ਮੈਨੂੰ ਪਤਾ ਵੀ ਕਿਹੜੇ ਬੰਦੇ ਆ ਨਾਲੇ ਪਿੰਡ ਦੇ ਆ ਮੈਂ ਲਿਖਾ ਕੇ ਆਉਂਗਾ ਹੁਣ ਨਾ ਮੈਨੂੰ ਮਹੀਨਾ ਹੋ ਗਿਆ ਮਿੰਨਤਾਂ ਕਰਦੇ ਫਿਰ ਤੈਨੂੰ ਅੱਜ ਦਿੰਨੇ ਸਵੇਰ ਦਿੰਨੇ ਅੱਜ ਦਿੰਨੇ ਸਵੇਰ ਦਿੰਨੇ ਆ
ਹਾਂ ਹਾਂ ਬਸ ਹਾਂ
ਬਸ ਲਿਖਾ ਦੇ ਤੂੰ
ਅਸੀਂ ਲੈ ਕੇ ਦਿੰਨੇ ਆ ਹਾਂ
ਆਹੋ ਇਹ ਪਤਾ ਹੀ ਇਹਦਾ ਪਿੰਡ ਆ ਇਹਦੇ ਚੋਰੀ
ਤੂੰ ਦਰਖਾ ਦੇ ਕੇ ਆ
ਉਹ ਗਾ
ਆਹ ਹੀ ਮੈਨੂੰ ਮੈਂ ਚਾਹੁੰਦਾ ਸੀਗਾ ਵੀ ਮੈਨੂੰ ਕਿਤੇ ਮੌਕਾ ਮਿਲੇ ਪਰ ਮੈਨੂੰ ਮਿਲ ਗਿਆ ਅੱਜ ਮਿਲਿਆ ਮਹੀਨੇ ਬਾਅਦ
ਆ ਬੋਲ ਇੱਧਰ ਬਾਈ ਦੇ ਨਾਲ ਹੀ ਜਾ ਤੂੰ ਯਾਰ ਦੋ ਸਿਲੰਡਰ ਇਹਦੇ ਚੋਰੀ ਹੋ ਗਏ ਰਾਤ
ਹਾਂ ਮਹੀਨੇ ਬਾਅਦ ਮਿਲਿਆ ਮੌਕਾ ਇਹਨੂੰ ਪਤਾ ਪੁੱਛ
ਉਹ ਨਾ ਦਾ ਪਤਾ ਯਾਰ ਮੈਂ ਤੈਨੂੰ ਦੱਸ ਦਿੰਦਾ ਸ਼ਰਮ ਮੂਰੇ ਸ਼ਰਮ ਕਾਦੀ ਜੱਜ ਦਾ ਮੁੰਡਾ ਜੱਜ ਦਾ ਮੁੰਡਾ ਹਾਂ ਲਿਖਾ ਕੇ ਆਉਂਦੇ ਪੁਲਿਸ ਲੈ ਕੇ ਨਹੀਂ
ਤੇ ਬਾਈ ਲਿਖਾ ਕੇ ਆਵੇ ਯਾਰ
ਤੇ
ਜਾਂਦੀ ਫੜ ਕੇ ਕਿਸੇ ਨੂੰ।
ਤੇ ਲੈ ਕੇ ਕਿਉਂ ਨਹੀਂ ਜਾਂਦੀ ਲੈ ਲੈ ਕੇ ਕਿਉਂ ਨਹੀਂ
ਕਿੰਨੇ ਵਾਰੀ ਲਿਖਾ ਕੇ ਆਉਂਦੇ ਕਿਸੇ ਨੂੰ ਜਾ ਕੇ
ਗੱਲਾਂ ਸੁਣਨ ਨੂੰ ਕੀ ਮਿਲਦੀਆਂ ਯਾਰ ਬਾਈ ਤੂੰ ਲਿਖਾ ਆਏਗਾ ਯਾਰ ਉਹ ਫਲਾਨਾ ਉਹਨਾਂ ਦੇ ਨਾਲ ਅਟੈਚ ਆ ਯਾਰ ਤੈਨੂੰ ਪਿੰਡ ਨਹੀਂ ਆਉਣ ਦੇਣਾ ਤੂੰ ਪਹਿਲਾਂ ਆ ਜਾਊਗਾ ਘਰੇ।
ਜਾਂਦੀ ਯਾਰ ਤੈਨੂੰ ਅੱਜ ਨੇ ਇੱਕ ਇੱਕ ਮਿੰਟ ਮੇਰੀ ਗੱਲ ਸੁਣ ਲਾ ਅੱਜ ਅੱਜ ਆਪਾਂ ਪਹਿਲੇ ਦਿਨ ਹੀ ਰਿਜ਼ਲਟ ਮਿਲ ਜੂਗਾ ਵੀ ਆਹ ਲੋਕ ਊਂ ਹੀ ਖੜੇ ਆ ਤੇ ਗੱਲਾਂ ਵਾਲੇ ਆ ਤੂੰ ਅੱਜ ਲਿਖਾ ਕੇ ਆ ਜੇ ਉਹ ਨਾ ਨਾ ਚੱਕ ਕੇ ਲੈ ਗਏ ਫੇਰ ਦੱਸੀ ਜੇ ਲੈ ਗਏ ਉਦੋਂ ਬਾਅਦ ਆਪਣੇ ਪਿੰਡ ਦਾ ਕੋਈ ਬੰਦਾ ਗਿਆ ਫੇਰ ਦੱਸੀ ਆਪਾਂ ਨੂੰ ਕੱਲ ਨੂੰ ਰਿਜ਼ਲਟ ਆ ਜੂ ਜੇ ਜੇ ਆਪਣੇ ਪਿੰਡ ਦਾ ਇੱਕ ਆਇਆ ਤਾਂ ਉਦੋਂ ਬਾਅਦ ਆਪਾਂ ਕਮੇਟੀ ਬਣਾ ਲਾਂਗੇ ਜਿੰਨਾ ਬੰਦਾ ਮਗਰ ਨਾ ਗਏ ਨਹੀਂ ਫਿਰ ਚੁੱਪ ਕਰ ਦਾਂਗੇ ਸਿੱਧਾ ਹੀ ਹਿਸਾਬ ਆ ਬਾ ਤੂੰ ਲਿਖਾ ਕੇ ਅੱਜ
ਆ ਸੁਣਨ ਨੂੰ ਮਿਲਦੀਆਂ ਡੇਲੀ ਯਾਰ ਹਾਂ। ਹਾਂ ਮੈਂ ਲਿਖਾ ਕੇ ਆਉਂ ਹਾਂ ਮੈਂ ਤਾਂ ਮੌਕਾ ਭਾਲਦਾ ਸੀ ਮੇਰੇ ਮਾਲਕ ਨੇ ਮੇਰੀ ਬਾਹ ਫੜੀ ਐ ਮੈਂ ਲਿਖਾ ਕੇ ਆਉਂਗਾ ਅੱਜ ਹਾਂ
ਚੱਲ ਮੈਂ ਵੀ ਤੇਰੇ ਨਾਲ ਚੱਲ ਵੜੂੰਗਾ ਕੋਈ ਗੱਲ ਨਹੀਂ ਫਿਰ ਆਪਾਂ ਤਿੰਨੇ ਚੱਲਾਂ
ਤੇ ਤੂੰ ਵੀ ਲਿਖਾਇਆ ਬਈ ਕਿਹੜੀਆਂ ਦੋ ਢੋਲੀਆਂ ਚੋਰੀ ਹੋਈਆਂ ਬਾ ਠੀਕ ਆ
ਬਸ ਮੈਂ ਤੁਰ ਪਿਆ
ਪਿੰਡ ਦੇ ਯਾਰ ਐਸਐਚਓ ਨੂੰ ਇਹ ਸੱਦ ਕੇ ਕਹਿ ਦਿਓ ਹੁਣ ਕਹ ਵੀ ਸਾਡੇ ਪਿੰਡ ਦੇ ਜੇ ਕਿਸੇ ਬੰਦੇ ਦਾ ਚੋਰ ਦੇ ਮਗਰ ਫੋਨ ਜਾਂਦਾ ਹੈ, ਤੇ ਤੂੰ ਸਾਨੂੰ ਕਲੀਅਰ ਵੀ ਆਹ ਬੰਦੇ ਨੇ ਆਇਆ
ਨਹੀਂ ਨਹੀਂ ਉਹਦਾ ਉਹਨਾਂ ਨੂੰ ਕਹਿਤਾ ਕਹਿਤਾ ਉਹਦਾ ਆਪਾਂ ਕਹਿ ਦਿੰਦੇ ਆ ਬਾਹਰ
ਅਗਰ ਪੁਲਿਸ ਨਹੀਂ ਫੜਨ ਆਉਂਦੀ ਤਾਂ ਪੁਲਿਸ ਦਾ ਬਾਈਕਾਟ ਕਰੋ ਪਿੰਡ ਦੇ ਵਿੱਚ ਯਾਰ ਇਹ ਤਾਂ ਫਾਇਦਾ ਹੀ ਨਹੀਂ ਕੋਈ ਫਿਰ ਦਾ ਹਨਾ
ਇਹ ਨਾ ਕਹੀ
ਫੇਰ ਵੀ ਆਵਾਜ਼ ਦਵਾਉਂਦੇ
ਅਗਰ ਪੁਲਿਸ ਪਿੰਡ 'ਚ ਨਹੀਂ ਆਉਂਦੀ ਤਾਂ ਰਹਿਣ ਤੋਂ ਫਿਰ ਛੱਡ ਦੇ ਵਿੱਚ ਕੀ ਹੈ
ਕਰਨਾ ਪੈਣਾ
ਏਕਾ ਐਂ ਕਰੀ ਜਾਵਾਂਗੇ ਫੇਰ ਕੋਈ ਗੱਲ ਨਹੀਂ ਬਣਨੀ
ਸਰਪੰਚਾ
ਜੇ ਬਚਣਾ ਤੇ ਇੱਕ ਹੋ ਜੇ ਵਧੀਆ ਜੇ ਨਹੀਂ ਵੀ ਜੁੱਤੀਆਂ ਖਾਣੀਆਂ ਤਾਂ ਖਾਈ ਚੱਲੋ
ਹਾਂ ਹਾਂ ਤੇ ਕਿਹੜਾ ਆਪਣੇ ਏਕੇ ਦਾ ਵਿਰੋਧ ਕਰੂਗਾ ਪਾਸੇ ਜਾਊਗਾ ਫਿਰ ਉਹ ਸੋਚ ਲਓ ਆਪਾਂ ਉਹਦੇ ਨਾਲ ਕੀ ਕਰਨਾ ਹਨਾ
ਬਈ ਕਈਆਂ ਪਿੰਡਾਂ 'ਚ ਇੱਕ
ਯਾਰ ਮੁੰਡਿਆਂ
ਵੀ
ਵਧੀਆ ਆਪਦੇ ਏਕਾ
ਦੀ ਮੁੰਡਿਆਂ ਦੀ ਟੀਮ ਬਣਾਓ ਯਾਰ ਆਪਾਂ
ਹਾਂ
ਮੁੰਡਿਆਂ ਦੀ ਟੀਮ
ਪੂਰੇ ਸਾਥ ਦੇਵਾਂਗੇ ਯਾਰ ਪੂਰੇ ਸਾਥ ਦੇਵਾਂਗੇ ਜਿੱਥੇ ਮਰਜ਼ੀ ਹੈ
ਨਾਲ ਆ।
ਭੈਣ ਚੋ ਜਿੱਥੇ ਜਾਣਾ ਪਿਆ ਉੱਥੇ ਚੱਲਾਂਗੇ
ਬਈ ਸਾਥ ਦਾ ਲੀਡਰ ਤਾਂ ਆਊਗਾ ਜਾਂ ਤਾਂ ਉਹਦੇ ਮਗਰ ਨਾ ਜੋ ਜਿਹੜਾ ਬੰਦਾ ਫੜਿਆ ਜਾਂਦਾ ਮਗਰ ਤਾਂ ਉਹਦੇ ਮਗਰ ਜਾਵੇ
ਹਾਂ ਵੀ ਇਦੋਂ ਪਹਿਲਾਂ ਕਿਸੇ ਨੇ ਚੰਗਾ ਕਰ ਲਿਆ ਮਾੜਾ ਕਰ ਲਿਆ ਯਾਰ ਵੀ ਇਦੋਂ ਬਾਅਦ ਕੋਈ ਅਪਰਾਧ ਕਰਤਾ ਉਹਦੇ ਮਗਰ ਜਾਂਦਾ ਉਹਦੇ ਨਾਲ ਵੇਖੋ ਹਾਂ
ਉਹ ਖਹਿੜਾ ਛੱਡੋ ਯਾਰ
ਯਾਰ ਪਤਾ ਕੀ ਆ ਇਹ ਗੱਲ ਲਿਖਾ ਲਓ
ਹਾਂ ਮਗਰ ਕੌਣ ਜਾਏਗਾ
ਤੇ
ਜਿਹੜੇ ਕੋਈ ਕਿਸੇ ਦਾ ਕੋਈ ਕੁਛ ਨਹੀਂ ਲੱਗਦਾ ਠੀਕ ਹੈ ਨਾ ਇਹ ਨਾ ਕੋਈ ਤੁਸੀਂ ਅਸੀਂ ਤਗੜੇ ਆ ਅਸੀਂ ਮਾੜੇ ਆ
ਉਹਦੇ ਉਹਦੇ ਘ- ਘਰ ਨੂੰ ਘੇਰਾ ਪਾਉ ਜਿਹੜਾ ਜਾਂਦਾ ਮਗਰ।
ਉਹ ਯਾਰ ਉਹਦਾ ਗੱਲ ਹੀ ਨਹੀਂ।
ਠੀਕ ਹੈ ਅਸੀਂ ਮਾੜੇ ਜ਼ਰੂਰ ਆ ਪਰ ਇਹ ਨਾ ਤੁਸੀਂ ਸਹੀ ਪਾਰਟੀ ਬਈ ਅਸੀਂ ਵੋਟਾਂ 'ਚ ਖੜਨਾਂਗੇ ਵੀ ਕਿ- ਕਿਵੇਂ ਕਰਨਾ ਹਨਾ ਤੇ ਇਹ ਜ਼ਰੂਰ ਵੇਖਿਆ ਜੋ
ਉਹ ਯਾਰ ਉਹਦਾ ਵੋਟਾਂ ਦਾ ਯਾਰ ਇਹ ਮਸਲਾ ਹੀ ਨਹੀਂ ਯਾਰ ਇਹਦਾ ਪਿੰਡ ਲੈਵਲ ਤੇ ਇਕੱਠ ਮਾਰਿਆ।
ਚੱਲ ਕੋਈ ਨਹੀਂ ਉਹ ਕਰਨ ਗੱਲ
ਪਿੰਡ ਲੈਵਲ ਤੇ
ਕੋਈ ਨਹੀਂ ਪਾਲੇ ਕੋਈ ਨਹੀਂ ਠੰਡਾ ਹੋ
ਨਹੀਂ ਨਹੀਂ ਯਾਰ ਚੋਰੀਆਂ ਸਾਡੇ ਨਹੀਂ ਹੁੰਦੀਆਂ ਗੀਆਂ।
ਨਹੀਂ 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 ਚਲਾ ਕੰਮ ਕੋਈ ਨਹੀਂ
ਉਹਦਾ ਸਾਰਾ ਯਾਰ ਵੈਦ ਮੁਤਾਬਕ ਤੇਰੇ 10000 ਦੀ ਹੋਈ ਤੈਨੂੰ ਝੋੜੂ ਹੋਊਗੀ ਸਾਢੇ 10 ਲੱਖ ਦੀ ਦਾ ਮਾਰ ਦੂ
ਹਾਂ ਹਾਂ ਬਸ
ਹਾਂ
ਤੇਰੇ ਵੈਦ ਮੁਤਾਬਕ
ਤਾਂ ਇਹਦਾ ਇਕੱਠ ਕੀਤਾ
ਹਾਂ ਹਾਂ ਹਾਂ
ਹਾਂ
ਚੋਰੀ ਤਾਂ ਮਾਰਦੀ।
ਅਸੀਂ ਸਾਰੇ ਸਹਿਮਤ ਆ ਬਾਈ ਇਸ ਗੱਲ ਦੇ ਹੱਕ 'ਚ ਆ ਜਿਹੜਾ ਕੋਈ ਗਲਤ ਬੰਦੇ ਦੀ ਸਪੋਰਟ ਕਰਦਾ ਉਹਦੇ ਤੇ ਤੁਰੰਤ ਪਰਚਾ ਕਰਾਓ।
ਆ ਕੇਰਾ ਬੋਲਦੇ ਕਹੇ ਵੀ ਕੱਲ ਨੂੰ ਕਿਸੇ ਨੇ ਸਾਨੂੰ ਮੁਲਾਜ਼ਮ ਨੇ ਕਹਿੰਦੇ ਮੇਰੇ ਮਗਰ ਫਲਾਣੇ ਨੇ ਫੋਨ ਲਾਇਆ ਇਹਨੂੰ ਛੱਡ ਦੇ ਵੀ ਉਹ ਵੇਖ ਲਓ ਹੁਣ ਆਪਦਾ ਕਿਹੜਾ ਕਹਦੇ ਮੜਾ ਆਪਾਂ ਨੂੰ ਆਪਦਾ ਮੂੰਹ ਕਹਿ ਜੂਗਾ ਆਹੋ ਹਾਂ ਬਸ
ਬਈ ਉਹਦਾ ਭਾਂਡਾ ਹੀ ਚੱਕ ਗਿਆ ਜਮਾ ਸਿੱਧਾ ਕੰਮ ਨਿਬੇੜਦਾ ਹੀ ਯਾਰ
ਬੋਲਿਆ ਉਹ ਕਹਿਣਾ ਤਾਂ ਕਹਿ ਸਕਦਾ ਤਾਂ ਹੋਇਆ
ਕੀ ਕਰਨਾ ਪਹਿਲਾਂ ਬਿਆਨ ਤਾਂ ਬਣਾ ਲਓ ਨਾ
ਆਹ ਹੀ ਵੀ ਕਿਵੇਂ ਹੁਣ ਕੱਲ ਨੂੰ ਕੋਈ ਵੀ ਅਪਰਾਧੀ ਫੜਿਆ ਕਿਵੇਂ ਅੱਜ ਹੀ ਸਿਲੰਡਰ ਆਪਣੇ ਚੋਰੀ ਹੋਇਆ ਹਾਂ ਤੇ ਉਹ- ਤੇ ਕਮੇਟੀ ਵੀ ਬਣਾਉਣੀ ਪੈਣੀ ਆ ਫੇਰ ਹੀ ਹੱਲ ਹੋਊਗਾ।
ਨਹੀਂ ਨਹੀਂ ਉਹ ਤਾਂ ਚੱਲ ਹੋ ਗਿਆ ਨਹੀਂ ਨਹੀਂ ਕੋਈ ਕਮੇਟੀ ਵੀ ਬਣਾਉਣੀ ਹੈ ਤੁਸੀਂ
ਮੁੰਡੇ ਖੜੇ ਕਰਨੇ ਪੈਣੇ ਨਾ।
ਜਿਹੜਾ ਆਪਾਂ ਨੂੰ ਜਾਣਦੇ ਦੇ ਨਾਲ
ਕਮੇਟੀਆਂ ਤਾਂ ਬਣ- ਬਣਾਉਣੀਆਂ ਹੀ ਪੈਣੀਆਂ ਜਿੰਨੇ ਹੁਣ ਹੈਗੀਆਂ ਉਹਨੇ ਕਮੇਟੀਆਂ ਗੁਆੜਾਂ ਦੀਆਂ ਕਮੇਟੀਆਂ ਬਣ ਜਾਣਗੀਆਂ ਜੇ ਮੰਨ ਕੇ ਚੱਲ ਸਾਡੇ ਗੁਆੜ ਦੀ ਸਾਡੇ ਵੱਖਰੀ ਜਾਂ ਤੁਹਾਡੇ ਗੁਆੜ ਦੀ ਵੱਖਰੀ।
ਪੰਜ ਪੰਜ ਮੁੰਡੇ ਕੱਢੋ ਨਾ ਰੱਖੋ ਕਬਾੜ
ਨਹੀਂ ਨਹੀਂ ਸਾਰੇ ਸਾਰੇ ਕੁਆਟਰ
ਹੈਂ ਕੱਲਾ ਅਗਲਾ ਨਹੀਂ ਪਿੱਟ ਪਿੱਟ ਦਾ
ਪੰਜ ਪੰਜ ਨੌ ਵਾਰਡ ਆ ਨੌ ਵਾਰਡਾਂ ਚ ਪੰਜ ਪੰਜ ਕੱਢੋ।
ਨਹੀਂ ਮੇਰੇ ਵੱਲੋਂ ਪਾਲਾ ਪਾ ਲਓ ਨਹੀਂ ਬਣੇ ਤਿੰਨ ਸਾਲ ਹੋ ਗਏ ਤਿੰਨ ਸਾਲ ਹੋ ਗਏ।